ਖੈਰ, ਆ ਸੁਣ ਲਓ ਰਿਪੁਦਮਨ Singh ਮਲਕ ਬਾਰੇ।
ਲਈ ਬਹੁਤ ਵੱਡੇ ਸਵਾਲ ਪੈਦਾ ਕਰਦਾ, ਕਿਉਂਕਿ ਉਹ ਤਾਂ ਦੁਨੀਆ ਭਰ ਵਿੱਚ ਹੁਣ ਬਾਅਦ 'ਚ ਹੋ ਗਿਆ ਕਿ ਉਹ ਤਾਂ ਐਸੈਟ ਸੀ ਗਵਰਨਮੈਂਟ ਆਫ ਇੰਡੀਆ ਦਾ।
ਮੈਨੂੰ
ਉਹਨੂੰ ਸਟੇਟ ਬੈਂਕ ਆਫ ਇੰਡੀਆ ਨੇ ਲੋਨ ਦਿੱਤੇ ਤੇ ਜਦੋਂ ਉਹਦਾ ਮਰਡਰ ਵੀ ਹੋਇਆ ਕੈਨੇਡਾ ਦੇ ਵਿੱਚ, ਉਦੋਂ ਵੀ ਗਵਰਨਮੈਂਟ ਆਫ ਇੰਡੀਆ ਨੇ ਅਕਿਊਜ਼ ਕੀਤਾ ਰਾਦਰ ਪਾਕਿਸਤਾਨ ਏਜੰਸੀ ਨੂੰ, ਤੇ ਇਨ ਰਿਟੈਲੀਏਸ਼ਨ ਵਿੱਚ ਵੀ ਮਰਡਰ ਹੋਇਆ।
ਬੈਂਸ ਸਾਹਿਬ, ਤੁਹਾਡੀ ਜਿਹੜੀ ਪੀਐਚਆਰਓ ਦੀ ਇਨਵੈਸਟੀਗੇਸ਼ਨ ਦੀ ਇੱਕ ਮੈਪ।
ਨਹੀਂ ਵੀ ਹੁਣ ਜਾਣੀ ਸਾਰੀ ਦੁਨੀਆ ਨੂੰ ਹੁਣ ਪਤਾ ਲੱਗਾ ਸਾਡੇ ਵਕੀਲ ਆ, ਇਹ ਬੰਦੇ ਹਾਈ ਕੋਰਟ ਦੇ ਵਕੀਲ ਆ। ਤੇ ਤੁਸੀਂ ਜਦੋਂ ਡੀ ਐਸ ਗਿੱਲ ਉੱਥੋਂ ਪੰਜਾਬ ਤੋਂ ਵੀਜ਼ੇ ਲੈ ਕੇ ਇੱਥੇ ਬਾਹਰਲੇ ਮੁਲਕਾਂ 'ਚ ਸਾਰਾ ਕੁਝ ਕਰਦਾ ਫਿਰਦਾ ਸੀ, ਅਸੀਂ ਜਦੋਂ ਇਹਦੇ ਬਾਰੇ ਵੀ ਗੱਲ ਹੁੰਦੀ ਨਾ, ਖਾਲੜੇ ਬਾਰੇ ਵੀ, ਇੱਕੋ ਹੀ ਸਵਾਲ ਦਿਮਾਗ ਦੇ ਵਿੱਚ ਆਉਂਦਾ ਵੀ ਉਹਨੂੰ ਕਤਲ ਕਰਨਾ ਅਸੀਂ ਇੰਡੀਅਨ ਏਜੰਸੀ ਪੁਲਿਸ ਦਾ ਕੰਮ ਕਹਿੰਦੇ, ਪੰਜਾਬ ਪੁਲਿਸ ਦਾ। ਗੱਲ ਦੀ ਸਮਝ ਪੈ ਗਈ, ਠੀਕ ਆ, ਵੀ ਉਹ ਕੰਮ ਕਰ ਰਿਹਾ ਸੀਗਾ, ਠੀਕ ਆ, ਵੀ ਉਹ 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 ਸਰਕਾਰ ਕਹਿੰਦੀ, ਪੁਲਿਸ ਕਹਿੰਦੀ ਵੀ ਨਹੀਂ ਅਸੀਂ ਹੁਣ ਨਹੀਂ ਦੇਣਾ, ਉਹਨੂੰ ਮਾਰ ਦਿੱਤਾ। ਜਿਹੜੇ ਬੰਦੇ ਉਹਨੂੰ ਸ਼ਨੇ ਦਿਨ ਦਿਹਾੜੇ ਮਾਰ ਸਕਦੇ ਹੋ, ਬਾਹਰਲਾ ਵੀਜ਼ਾ ਕਿਉਂ ਦੇ ਰਹੇ ਆ? ਮਾਰਨ ਦੀ ਬਜਾਏ ਜੇ ਸੀਬੀਆਈ ਆ ਕੋਈ ਏਜੰਸੀ ਸਰਕਾਰ ਦੀ ਇੰਨਾ ਕਹਿ ਕੇ ਉਹਨੂੰ ਚੱਕ ਲੈਂਦੀ ਵੀ ਭਾਈ ਇਹਦੇ ਕੋਲ ਬਾਹਰੋਂ ਪੈਸਾ ਆ ਰਿਹਾ ਆ, ਅਸੀਂ ਇਨਕੁਆਇਰੀ ਕਰਾਂਗੇ, ਰਿਮਾਂਡ ਚਾਹੀਦਾ ਸਾਨੂੰ, ਐਨ ਐਸ ਏ ਲਾ ਕੇ ਸਾਲ ਦੋ ਸਾਲ ਜੇਲ੍ਹ ਸੁੱਟ ਦਿੰਦੀ, ਸ਼ੁਰੂ 'ਚ ਉੱਠਣੇ ਨਾ ਦਿੰਦੀ ਉਹਨੂੰ, ਸਾਧਨ ਨਹੀਂ ਹੈਗੇ ਉਹਨਾਂ ਕੋਲ। ਫਿਰ ਵੀਜ਼ਾ ਨਾ ਦਿੰਦੇ, ਬਾਹਰਲਾ ਬਾਹਰਲਾ ਵੀਜ਼ਾ ਦੇ ਕੇ ਬਲੈਕ ਲਿਸਟ ਕਰ ਦਿੰਦੇ। ਹੁਣ ਜੇ ਉਹਨੂੰ ਇੰਨੀ ਗੱਲ ਕਰਨ ਦੀ ਦਾ ਹੱਕ ਵੀ ਦੇ ਰਹੇ ਹੋ, ਬਾਹਰਲੀਆਂ ਪਾਰਲੀਮੈਂਟਾਂ ਵਿੱਚ ਜਾ ਕੇ ਸਰੋਪੇ ਵੀ ਲਾਇਆ, ਸਾਰਾ ਕੁਝ ਕਰ ਲਿਆ, ਰੌਲਾ ਪੈ ਗਿਆ, ਸਾਰੇ ਪਤਾ ਲੱਗ ਗਿਆ ਪਿਆ ਪੱਚੀ ਹਜ਼ਾਰ ਬੰਦੇ ਦੀ ਹੁਣ ਗੱਲ ਵੀ ਕਰ ਦਿੱਤੀ, ਉਹਦੇ ਬਾਵਜੂਦ ਵੀ ਮਾਰ ਦਿੱਤਾ, ਤੇ ਤੁਹਾਨੂੰ ਕਿੱਦਾਂ ਖੁੱਲ੍ਹ ਦੇਈ ਜਾਂਦੇ ਆ? ਉਹ ਬੰਦੇ ਨੇ ਸਿਰਫ ਪੁਲਿਸ ਦੁਆਰਾ ਕੀਤੇ ਹੋਏ ਕੁਝ ਕਤਲਾਂ ਦੀ ਗੱਲ ਕੀਤੀ ਸੀ, ਉਹਨੂੰ ਅਸੀਂ ਕਹਿੰਦੇ ਸ਼ਰੇਆਮ ਮਾਰ ਦਿੱਤਾ। ਤੇ ਤੁਸੀਂ ਇਹ ਦੋਵੇਂ ਵਕੀਲ ਕਹਿ ਰਹੇ, ਰਾਜਵਿੰਦਰ Singh ਬੈਂਸ ਤੇ ਸਰਬਜੀਤ Singh ਵੇਰਕਾ, ਇਹ ਕਹਿ ਰਹੇ ਆ ਭਈ ਜਿਹੜੇ ਤਿੰਨ ਸੌ ਉਨੱਤੀ ਬੰਦੇ ਮਰੇ ਆ ਔਰ ਜਿਹੜਾ ਦੂਜੇ ਜਹਾਜ਼ ਵਿੱਚ ਬੰਬ ਰੱਖਿਆ ਇੰਡੀਅਨ ਏਜੰਸੀ ਦਾ ਕੰਮ ਆ, ਕਿਉਂਕਿ ਜੇ ਨਹੀਂ ਹੈਗਾ ਤਾਂ ਫਿਰ ਇੰਡੀਅਨ ਹਾਈ ਕਮਿਸ਼ਨ ਦੇ ਬੰਦਿਆਂ ਨੇ ਆਪਣੀਆਂ ਟਿਕਟਾਂ ਕੈਂਸਲ ਕਿਉਂ ਕਰਵਾਈਆਂ? ਸਿੱਖਾਂ ਨੂੰ ਬਦਨਾਮ ਕਰਨ ਲਈ ਕੀਤਾ ਗਿਆ। ਤੇ ਐਡਾ ਵੱਡਾ ਕੰਮ ਸਰਕਾਰ ਨੇ ਕੀਤਾ, ਉਹਦੇ 'ਚ ਸਿੱਖਾਂ ਨੂੰ ਬਦਨਾਮ ਕੀਤਾ ਔਰ ਕੈਨੇਡੀਅਨ ਗਵਰਨਮੈਂਟ ਸਿੱਧੀ ਇਨਵੋਲਵ ਹੈ ਉਹਦੇ ਵਿੱਚ, ਤੇ ਉਹਦੇ ਭੇਦ ਕਿਸੇ ਨੂੰ ਪਤਾ ਨਹੀਂ, ਤੇ ਤੁਸੀਂ ਦੋ ਵਕੀਲ ਉਹ ਭੇਦ ਖੋਲ੍ਹਣ ਲੱਗੇ ਆ, ਹੁਣ ਸਾਰੀ ਦੁਨੀਆ ਨੂੰ ਦੱਸਣ ਲੱਗੇ ਆ ਵੀ ਸਰਕਾਰ ਨੇ ਕੀਤਾ, ਤੇ ਤੁਹਾਨੂੰ ਕੈਨੇਡਾ ਦਾ ਵੀਜ਼ਾ ਮਿਲ ਗਿਆ, ਤੁਸੀਂ ਬੜੇ ਸੋਹਣੇ ਆ।
ਮਤਲਬ ਜੇ ਇੰਨੀ ਡੈਮੋਕ੍ਰੇਸੀ ਹੈਗੀ ਆ ਇੰਡੀਆ ਦੇ ਵਿੱਚ, ਜੇ ਸਰਕਾਰ ਇੰਨੀ ਖੁੱਲ੍ਹ ਦਿੰਦੀ ਆ ਵੀ ਹਾਂ ਜੋ ਕਰਨਾ ਕਰ ਲਓ, ਜਾਣੀ ਦੇਖੋ ਪੰਜਾਬ ਪੁਲਿਸ ਦਾ ਹੀ ਇੱਕ ਬੰਦਾ, ਪੁਲਿਸ ਨੇ ਤਲਵਿੰਦਰ Singh ਨੂੰ ਅਰੈਸਟ ਕੀਤਾ, ਇੰਟਰੋਗੇਟ ਕੀਤਾ, ਉਹਦੀ ਛਾਣਬੀਣ ਹੋਈ ਆ, ਉਹ ਚੋਂ ਸਬੂਤ ਲੱਭਿਆ ਏ, ਉਹ ਸਬੂਤ India government ਦੇ ਉਲਟ ਲੱਭਿਆ ਏ, ਤੇ ਉੱਤੋਂ ਹਾਈ ਕਮਾਂਡ ਨੇ ਹੁਕਮ ਦੇ ਦਿੱਤਾ ਵੀ ਇਹਨੂੰ ਕਤਲ ਕਰ ਦਿਓ, ਤੇ ਥੱਲੜੇ ਪੁਲਿਸ ਵਾਲੇ ਇੱਕ ਦੋ ਬੰਦਿਆਂ ਨੂੰ ਉਹਨੇ ਇੰਨੀ ਖੁੱਲ੍ਹ ਦੇ ਦਿੱਤੀ ਵੀ ਤੂੰ ਸਬੂਤ ਸਾਂਭ ਕੇ ਰੱਖ ਲਾ, ਜਦੋਂ ਦਸ ਪੰਦਰਾਂ ਸਾਲ ਬਾਅਦ ਕੋਈ ਵਕੀਲ ਉੱਠੂਗੇ ਪੰਜਾਬ ਦੇ, ਫਿਰ ਸਾਰੇ ਸਾਡੇ ਭੇਦ ਉਹਨਾਂ ਨੂੰ ਦੇ ਦੇਈਂ, ਫਿਰ ਸਰਕਾਰ ਨੂੰ ਪਤਾ ਨਹੀਂ ਸੀ ਇਹ ਭੇਦ, ਇਹ ਸਬੂਤ ਗੁੰਮ ਕਿੱਦਾਂ ਕਰੀਦੇ ਆ। ਯਾਨੀ ਇੰਡੀਅਨ ਏਜੰਸੀਆਂ ਨੂੰ ਇੰਨਾ ਵੀ ਨਹੀਂ ਪਤਾ ਵੀ ਜਿਹੜੀ ਐਫ ਆਈ ਆਰ ਦਰਜ ਕਰੀਦੀ ਆ, ਉਹ ਐਫ ਆਈ ਆਰ ਤੇ ਪੋਸਟਮਾਰਟਮ ਰਿਪੋਰਟ ਜਿਹੜੀ ਆ ਉਹ ਮਿਲਦੀਆਂ ਹੋਣ ਆਪਸ ਵਿੱਚ। ਯਾਨੀ ਇਹ ਦੱਸਦੇ ਆ ਵੀ ਇੰਡੀਆ ਦੇ ਵਿੱਚ ਜਿਹੜੀ ਪੋਸਟ ਪੋਸਟਮਾਰਟਮ ਰਿਪੋਰਟ ਆ, ਜਦੋਂ ਇੱਕ ਵਾਰੀ ਬਣ ਗਈ ਤੇ ਉਹ ਬਦਲੀ ਨਹੀਂ ਜਾ ਸਕਦੀ, ਸਰਕਾਰ ਬਦਲ ਨਹੀਂ ਸਕਦੀ, ਉਹ ਤਾਂ ਇੱਦਾਂ ਹੀ ਰਹਿੰਦੀ ਆ। ਫਿਰ ਜਦੋਂ ਸਾਡੇ ਵਰਗਾ ਕੋਈ ਕਿਸੇ ਪੁਲਿਸ ਵਾਲੇ ਤੋਂ ਕਢਵਾ ਲੈਂਦਾ, ਫਿਰ ਸਰਕਾਰ ਨੂੰ ਫਸਾ ਲਈਦਾ ਸੀ। ਯਾਨੀ ਐਫ ਆਈ ਆਰ ਕਿੱਡਾ ਕੁ ਵੱਡਾ ਡਾਕੂਮੈਂਟ ਆ ਜਿਹੜਾ ਇੱਦਾਂ ਬਦਲਿਆ ਨਹੀਂ ਜਾ ਸਕਦਾ ਸੀ। ਜਿਸ ਬੰਦੇ ਨੂੰ ਉਹਨੇ ਨਜਾਇਜ਼ ਤਰੀਕੇ ਨਾਲ ਜਾਣੀ ਫੜਿਆ ਹੋਰ ਤਰੀਕੇ ਨਾਲ ਤੇ ਕਤਲ ਹੋਰ ਤਰੀਕੇ ਨਾਲ ਕੀਤਾ, ਉਹਦੇ ਸਬੂਤ ਪਿੱਛੇ ਇੰਨੀ ਕਚਿਆਈ ਨਾ ਛੱਡ ਦਿੱਤੇ ਉਹਨੇ। ਜੇ ਇੱਦਾਂ ਹੀ ਆ, ਜੇ ਇੰਨਾ ਸਿੱਧਾ ਸਿਸਟਮ ਆ ਕੰਟਰੀ ਦਾ, ਫਿਰ ਬਦਨਾਮ ਕਾਹਤੇ ਕਰਦੇ ਆ ਉਹਨੂੰ ਕੰਟਰੀ ਨੂੰ? ਉਹ ਤਾਂ ਬੜੇ ਇਮਾਨਦਾਰ ਬੰਦੇ ਆ। ਠੀਕ ਆ, ਮੁਕਾਬਲਾ ਬਣਾਉਣ ਦੀ ਗਲਤੀ ਕਰ ਦਿੱਤੀ ਉਹਨੇ, ਬਸ ਸਿਸਟਮ ਨਾਲ ਛੇੜਛਾੜ ਨਹੀਂ ਕੀਤੀ। ਕੋਈ ਵੀ ਬੰਦਾ ਬਾਹਰੋਂ ਜਾ ਕੇ, ਕੋਈ ਆਮ ਜਿਹਾ ਬੰਦਾ ਪੁਲਿਸ ਦਾ ਵੀ ਚੱਕ ਕੇ ਉਹ ਰਿਕਾਰਡ ਸਾਰਾ ਦੇ ਸਕਦਾ, ਔਰ ਉਸ ਪੁਲਿਸ ਵਾਲੇ ਨੂੰ ਵੀ ਜਿਹੜਾ ਸਰਕਾਰ ਦੇ ਵਿਰੁੱਧ ਸਾਰੇ ਭੇਦ ਇਹਨਾਂ ਨੂੰ ਦੇ ਰਿਹਾ ਆ, ਉਹਨੂੰ ਵੀ ਕੈਨੇਡਾ ਜਾਣ ਦਾ ਵੀਜ਼ਾ ਦੇ ਦਿੱਤਾ। ਕੈਨੇਡਾ ਜਾ ਕੇ ਸਰਕਾਰ ਦੇ ਉਲਟ ਗਵਾਹੀ ਦੇ ਆਇਆ, ਮੁੜ ਕੇ ਫਿਰ ਆ ਕੇ ਅਕੋਮੋਡੇਟ ਕਰ ਲਿਆ ਉਹਨੂੰ। ਤੁਸੀਂ ਅੱਜ ਰਤੇਸ਼ ਲੱਖੀ ਦੇ ਨਾਲ ਸਾਰੀਆਂ ਗੱਲਾਂ ਸਾਫ਼-ਸਾਫ਼ ਦੱਸੀ ਜਾ ਰਹੇ, ਕੋਈ ਧਮਕੀ ਨਹੀਂ, ਕੋਈ ਖਤਰਾ ਨਹੀਂ ਹੋ ਰਿਹਾ ਤੁਹਾਨੂੰ। ਮਤਲਬ ਇੰਨਾ ਵਧੀਆ, ਇੰਨੀ ਸੋਹਣੀ ਡੈਮੋਕ੍ਰੇਸੀ ਆ, ਇੰਨੀ ਸਹਿਣਸ਼ੀਲਤਾ ਹੈ ਉਸ ਕੰਟਰੀ ਦੇ ਵਿੱਚ, ਫਿਰ ਬਦਨਾਮ ਕਿਉਂ ਕਰਦੇ ਹੋ ਉਹਨੂੰ? ਇਹ ਤੋਂ ਤਾਂ ਇਹ ਸਾਬਤ ਹੁੰਦਾ ਹੈ ਕਿ ਉੱਥੇ ਹਰੇਕ ਬੰਦੇ ਨੂੰ ਖੋਲ੍ਹਿਆ। ਇਸ ਕਰਕੇ ਮੈਨੂੰ ਲੱਗਦਾ ਸੀ ਵੀ ਸਾਡੀ, ਅਸੀਂ ਜਿਹੜਾ ਨਾ ਆਪਣੇ ਅੰਦਰ ਗਰਜ ਲੈ ਕੇ ਬੈਠੇ ਹਾਂ, ਜਾਂ ਜਿਹੜੇ ਗੁੱਸੇ ਆ ਸਾਨੂੰ, ਜਿਹੜੇ ਓਬਜੈਕਸ਼ਨ ਆ ਸਾਡੇ, ਜਿਹੜੇ ਰੋਸੇ ਆ, ਜਦੋਂ ਅਸੀਂ ਦੂਜੇ ਤੇ ਸ਼ੱਕ ਕਰਦੇ ਹਾਂ, ਦੂਜੇ ਨੂੰ ਬਲੇਮ ਦਿੰਦੇ ਹਾਂ, ਇਲਜ਼ਾਮ ਲਾਉਂਦੇ ਦੂਜੇ ਤੇ, ਉਦੋਂ ਬੈਲੈਂਸ ਨਹੀਂ ਹੁੰਦੇ। ਉਦੋਂ ਅਸੀਂ ਇੱਦਾਂ ਇੱਦਾਂ ਨਿਆਂ ਨਹੀਂ ਕਰ ਪਾਉਂਦੇ ਵੀ ਮੈਨੂੰ ਰੋਸਾ ਅਸਲ 'ਚ ਹੈ ਕੀ ਆ। ਨਹੀਂ ਤਾਂ ਬੜਾ ਕਲੀਅਰ ਆ ਜਿਹੜਾ ਠੀਕ ਹੈ ਜੀ, ਇਸ ਕਰਕੇ ਉਹਨੂੰ ਸੌਰੀ ਜੀ। ਅੱਛਾ ਬਾਈ ਕਹਿੰਦੇ ਆ ਵੀ I am not wrong, he is son of Justice Ajit Singh Bains from Mahilpur. ਉਹ ਅਜੀਤ Singh ਬੈਂਸ ਤਾਂ ਸਾਡੇ ਲਾਗੇ ਦਾ ਸੀ, ਫਿਰ ਰਾਜਵਿੰਦਰ Singh ਬੈਂਸ ਸੀ, ਉਹਦਾ ਮੁੰਡਾ ਆ। ਹੂੰ ਹੂੰ ਬਈ ਪਤਾ ਨਹੀਂ ਹੁਣ ਇਹ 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 ਤਾਂ ਚਲੋ ਜੇ ਹੋ ਸਕਦਾ ਸੱਚ ਵੀ ਹੋਵੇ। Ajaib Singh Bagri from Kamloops, Canada was charged and later released. ਹਾਂਜੀ, ਉਹ ਉਹ ਤਾਂ ਉਹ ਤਾਂ ਕਲੀਅਰ ਸੀਗਾ, ਸੌਫਟ ਟਾਰਗੇਟ ਸੀਗੀ ਜੀ ਕਿਤਾਬ ਉਹ ਜਿਹੜੀ ਉੱਥੇ ਕਹਿੰਦੇ ਆ, ਮੈਂ ਗੱਲ ਕਰਦਾ ਵੀ ਉਦੋਂ ਲਿਖੀ ਗਈ ਸੀ। ਠੀਕ ਆ, ਫਿਰ ਉਹ ਉਹ ਰਿਲੀਜ਼ ਤਾਂ ਹੁਣ ਜਿਹੜੀ ਗੱਲ ਇੱਦਾਂ ਆ ਵੀ ਉਹ ਇਹ ਇਹ ਇਹਨਾਂ ਨੇ ਇਹੀ ਨਿਚੋੜ ਕੱਢ ਕੇ ਦੱਸਿਆ ਕਿ ਕੈਨੇਡਾ ਦੀ ਸਰਕਾਰ ਦਾ, ਏਜੰਸੀਆਂ ਦਾ ਸ਼ਾਇਦ ਆਪਣਾ ਹੀ ਹੱਥ ਸੀ, ਜਿਸ ਕਰਕੇ ਉਹ ਕਲੀਅਰ ਨਹੀਂ ਹੋ ਸਕਿਆ, ਪਰ ਉਹ ਗੱਲ ਅੱਗੇ ਜਾ ਕੇ ਦੇਖ ਲਾਂਗੇ।
ਮੈਂ ਪੜ੍ਹ ਸਕਿਆ, ਤੁਸੀਂ ਦੋ ਹਜ਼ਾਰ ਵੀਹ ਦੇ ਵਿੱਚ ਵੀ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖੀ ਤੇ ਉੱਥੋਂ ਦੇ ਮਿਨਿਸਟਰਸ ਨੂੰ ਚਿੱਠੀ ਲਿਖੀ, ਤੁਸੀਂ ਆਪਣੀ ਇਨਵੈਸਟੀਗੇਸ਼ਨ ਨੂੰ ਕੋਟ ਕੀਤਾ। ਆਪਾਂ ਉਸ ਚੀਜ਼ ਤੇ ਸਾਰੀ ਤੇ ਆਵਾਂਗੇ, ਲੇਕਿਨ ਤੁਸੀਂ ਪ੍ਰਾਇਮਰੀਲੀ ਏਅਰ ਇੰਡੀਆ ਇੱਕ ਅੱਠ ਦੋ ਫਲਾਈਟ ਦੇ ਹਾਦਸੇ ਨੂੰ, ਜੋ ਕਿ ਇੱਕ ਸਾਬੋਟਾਜ ਗਤੀਵਿਧੀ ਸੀ, ਦਹਿਸ਼ਤਗਰਦੀ ਵਾਰਦਾਤ ਮੰਨੀ ਗਈ, ਉਸ ਨੂੰ ਕੀ ਭਾਰਤੀ ਏਜੰਸੀਆਂ ਦਾ ਕਾਰਾ ਮੰਨਦੇ ਹੋ ਜਾਂ ਉਸ ਨੂੰ ਦਹਿਸ਼ਤਗਰਦੀ ਜਥੇਬੰਦੀਆਂ ਦਾ ਜਾਂ ਬੱਬਰ ਖਾਲਸਾ ਤੇ ਤਲਵਿੰਦਰ Singh ਜਿਹੜੇ ਪਰਮਾਰ ਸਨ ਬੱਬਰ, ਉਹਨਾਂ ਦਾ ਰਚਿਆ ਹੋਇਆ ਇੱਕ ਇੱਕ ਕਾਰਾ ਮੰਨਦੇ ਹੋ? ਬੇਸਿਕਲੀ ਸੀ ਕਿ ਇਹ ਚੀਜ਼ ਬਾਰੇ ਕੋਈ ਕਲੈਰਿਟੀ ਅੱਜ ਤੱਕ ਮਿਲ ਪਾਈ ਹੈ?
ਇਹ ਇਹ ਇਹਦੀ ਕਲੈਰਿਟੀ ਤਾਂ ਉਹ ਤਾਂ ਕਰਨਗੇ ਜੇ ਬੇਸਿਕਲੀ ਪਹਿਲਾਂ ਇੰਡੀਆ ਦੇ ਸਿਸਟਮ ਦੇ ਬਾਰੇ ਤਾਂ ਕਲੀਅਰ ਹੋ ਜਾਈਏ ਅਸੀਂ। ਜਾਂ ਤਾਂ ਉਹਨਾਂ ਨੂੰ ਅਸੀਂ ਕਹੀਏ ਵੀ ਬਾਈ ਇੱਕ ਬਹੁਤ ਕਰਪਟ ਕੰਟਰੀ ਆ, ਇਹਦੇ ਵਿੱਚ ਬੰਦੇ ਨੂੰ ਦਿਨੇ ਦਿਹਾੜੇ ਚੱਕ ਕੇ ਕਰ ਦਿੰਦੇ ਆ, ਕੋਈ ਕੁਛ ਸਬੂਤ ਨਹੀਂ ਮਿਲਦਾ। ਠੀਕ ਆ, ਐਡੇ ਕਮਲੇ ਨਾ ਅਸੀਂ ਉਹਨਾਂ ਨੂੰ ਸਾਬਤ ਕਰੀਏ ਵੀ ਬੰਦੇ ਨੂੰ ਮਾਰਦੇ ਵੀ ਆ ਤੇ ਸਬੂਤ ਛੱਡ ਰਹੇ ਆ ਸਾਰੀ ਦੁਨੀਆ ਤੇ, ਬਾਹਰਲੇ ਮੁਲਕਾਂ ਦੇ ਵੀਜ਼ੇ ਦੇਈ ਜਾਂਦੇ ਆ ਵੀ ਜਾਓ। ਮੈਂ ਕਹਿੰਦਾ ਵੀ New Zealand ਦੇ ਵਿੱਚ ਸਾਰਿਆਂ ਨੂੰ ਇਹ ਗੱਲ ਪਤਾ ਸੀ ਵੀ ਰਾਜੀਵ ਗਾਂਧੀ ਦੇ ਡੇਵਿਡ ਲੌਂਗੀ ਦੇ ਨਾਲ ਬਹੁਤ ਵਧੀਆ ਸੰਬੰਧ ਆ, ਜਿਹਦੇ ਵਿੱਚੋਂ ਇਹ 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 ਜਦੋਂ ਇੱਥੇ ਦੇ ਵੀਜ਼ੇ ਖੁੱਲੇ ਆ, ਜਾਣੀ ਉਹ ਪਰਿਵਾਰ ਨੇ ਆਪ ਪ੍ਰਾਈਮ ਮਿਨਿਸਟਰ ਨੂੰ ਕਹਿ ਕੇ ਵੀ ਪੰਜਾਬ ਦੀ, ਕਿਉਂਕਿ ਇਹਨਾਂ ਨੂੰ ਸ਼ਾਇਦ ਲੋੜ ਸੀ ਉਸ ਵੇਲੇ, ਲੋੜ ਵੀ ਸੀ, ਤਾਂ ਫਿਰ ਵੀ ਬਾਕੀ ਹੋਰ ਥਾਵਾਂ ਤੋਂ ਨਹੀਂ ਇੰਨੇ ਜ਼ਿਆਦਾ ਵੀਜ਼ੇ ਸੌਖੇ ਲੱਗੇ ਜਿੰਨੇ ਪੰਜਾਬ ਤੋਂ ਲੱਗੇ। ਔਰ ਐਂਟਰੀ ਜਿਹੜੇ ਬੰਦੇ ਇੱਦਾਂ ਸੀ ਨਾ ਫਿਜੀ ਦੀ ਟਿਕਟ ਲੈ ਕੇ ਆ ਕੇ ਚੜ੍ਹ ਕੇ, ਮਤਲਬ ਇੰਡੀਆ ਤੋਂ ਫਿਜੀ ਦਾ ਬਹੁਤ ਪੁਰਾਣਾ ਹੀ ਟਾਈਮ ਸ਼ਾਇਦ ਇੱਦਾਂ ਦਾ ਰਿਹਾ ਆ ਕਿ ਉੱਥੇ ਨੂੰ ਜਾਣੀ ਤੁਸੀਂ ਜਾ ਕੇ ਤੁਹਾਨੂੰ ਐਂਟਰੀ ਮਿਲ ਜਾਂਦੀ ਆ ਜਾਂ ਵੀਜ਼ਾ ਸੌਖਾ ਮਿਲ ਜਾਂਦਾ, ਟਿਕਟ ਲੈ ਕੇ ਏਜੰਟ ਚਾੜ੍ਹ ਦਿੰਦੇ ਸੀ।
ਤੇ ਉੱਥੇ ਜਾਣ ਲਈ ਇੱਥੇ ਜਿਹੜਾ ਵੀ ਜਹਾਜ਼ ਆਕਲੈਂਡ ਰੁਕਦਾ ਸੀ, ਆਉਣ ਲੱਗਾ ਫਲਾਈਟ ਬੰਦਾ ਇੱਦਾਂ ਲੈ ਕੇ ਆਉਂਦਾ ਸੀ, ਤੇ ਇੱਥੇ ਆਇਆਂ ਨੂੰ ਸਿੱਧੀ ਅਗਲਿਆਂ ਨੇ ਪਾਸਪੋਰਟ ਸਿੱਟ ਦੇਣਾ, ਪਾੜ ਦੇਣਾ ਰਾਹ ਦੇ ਵਿੱਚ, ਠੀਕ ਆ, ਜਾਂ ਉੱਥੇ ਟੋਲ ਸਿੱਟ ਦਿੱਤਾ, ਕੁਛ ਕਰ ਦਿੱਤਾ, ਠੀਕ ਆ, ਜਾਂ ਉੱਥੋਂ ਬੋਰਡਿੰਗ ਤੋਂ ਬਾਅਦ, ਕਿਉਂਕਿ ਜਦੋਂ ਕਿਸੇ ਕੰਟਰੀ ਦੇ ਵਿੱਚ ਜਦੋਂ ਬੋਰਡਿੰਗ ਪਾਸ ਬਣ ਜਾਂਦਾ ਉਦੋਂ ਬਾਅਦ ਪਾਸਪੋਰਟ ਨਹੀਂ ਦੇਖਦੇ, ਸਿਰਫ ਬੋਰਡਿੰਗ ਪਾਸ ਦੇਖਦੇ ਆ ਜਹਾਜ਼ੇ ਚੜ੍ਹਨ ਲੱਗਿਆਂ ਦੇ। ਉੱਥੇ ਵੀ ਡਸਟਬਿਨ ਦੇ ਵਿੱਚ ਸਿੱਟ ਕੇ ਆ ਗਿਆ ਬੰਦਾ, ਬੋਰਡਿੰਗ ਪਾਸ ਹੈਗਾ ਕੋਲ, ਜਾਂ ਰਾਹ ਦੇ ਵਿੱਚ ਜਿੱਥੋਂ ਫਲਾਈਟ ਜੇ ਸਿਡਨੀ ਆ, ਸਿੰਗਾਪੁਰ ਆ, ਜਿੱਥੋਂ ਚੜ੍ਹੇ ਆ ਇੱਕ ਵਾਰੀ, ਉਹ ਤੋਂ ਬਾਅਦ ਪਤਾ ਵੀ ਹੁਣ ਤਾਂ ਜਾ ਕੇ ਆਕਲੈਂਡ ਹੀ ਉਤਰਨਾ, ਉੱਥੇ ਆ ਕੇ ਜਹਾਜ਼ ਖੜ੍ਹਿਆ, ਉੱਤੇ ਜਹਾਜ਼ ਬਦਲਣਾ ਆ, ਉਤਰ ਕੇ ਜਾ ਕੇ ਬਹਿ ਗਿਆ ਬੰਦਾ ਵੀ ਨੋ ਇੰਗਲਿਸ਼, ਪਤਾ ਨਹੀਂ ਮੈਨੂੰ ਤਾਂ ਮੈਨੂੰ ਤਾਂ ਚਾੜ੍ਹ ਦਿੱਤਾ ਕਿਸੇ ਨੇ, ਮੇਰੇ ਕੋਲ ਹੈ ਹੀ ਨਹੀਂ ਕੁਛ ਵੀ, ਜਾਣਾ ਕਿੱਥੇ ਆ ਮੈਂ। ਇੱਦਾਂ ਬਹੁਤ ਬੰਦੇ ਇੱਦਾਂ ਵੀ ਉਤਰੇ ਆ ਜਿਹੜੇ ਉਤਰਦੇ ਉੱਥੋਂ ਓਵਰਸਟੇ ਹੋ ਗਏ, ਔਰ ਉਹਨਾਂ ਟਾਈਮਾਂ 'ਚ ਸਭ ਤੋਂ ਛੇਤੀ ਉਹ ਬੰਦੇ ਪੱਕੇ ਹੋਏ ਆ, ਕਿਉਂਕਿ ਐਮਨੈਸਟੀ ਛੇਤੀ ਐਮਨੈਸਟੀ ਕਰ ਦਿੱਤੀ ਸੀ ਇਹਨਾਂ ਨੇ। ਐਮਨੈਸਟੀ ਜਿਹੜੀ ਕੀਤੀ ਸੀ ਉਹ ਪੁਰਾਣੇ ਬੰਦਿਆਂ ਲਈ ਸੀ, ਪਰ ਉਹਦੇ ਵਿੱਚ ਫਿਰ ਜਿਹੜੇ ਬੰਦਿਆਂ ਕੋਲ ਹੈ ਹੀ ਨਹੀਂ ਸੀ ਕੁਛ ਵੀ, ਰਿਕਾਰਡ ਹੀ ਨਹੀਂ ਸੀ ਜਿਹਨਾਂ ਦਾ, ਉਹ ਵੀ ਵਿੱਚ ਆ ਗਏ ਸੀ ਉਸ ਵੇਲੇ। ਇੰਨਾ ਸੌਖਾ ਉਦੋਂ ਪੰਜਾਬ ਤੋਂ ਆਇਆ Singh ਨਾਂ ਵਾਲਿਆਂ ਲਈ ਜਾਣੀ ਖਾਸ ਕਰਕੇ ਹੋਇਆ ਸੀ। ਤੇ ਇਹਦਾ ਮਤਲਬ ਵੀ ਉਹ ਉਹ ਚਾਹੁੰਦੇ ਸੀ ਉਹ ਇੱਦਾਂ, ਜੇ ਉਹ ਪੰਜਾਬ ਦੀ ਨੌਜਵਾਨੀ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੇ ਹੁੰਦੇ, ਮਾਰਨਾ ਹੀ ਚਾਹੁੰਦੇ ਹੁੰਦੇ, ਫਿਰ ਬਾਹਰ ਕਿਉਂ ਜਾਣ ਦਿੰਦੇ? ਉਹ ਤਾਂ ਸੌਖਾ ਸੀ। ਪੀ ਸੀ ਸੀ ਤੋਂ ਬਿਨਾਂ ਪਾਸਪੋਰਟ ਨਹੀਂ ਬਣਦਾ, ਜਿਹੜੇ ਮਰਜ਼ੀ ਕੰਟਰੀ ਦਾ ਵੀਜ਼ਾ ਅਪਲਾਈ ਕਰਕੇ ਦੇਖ ਲਓ। ਉਸ ਟਾਈਮ ਤੱਕ ਤਾਂ ਛਿਆਸੀ ਤੱਕ ਤਾਂ ਇਹ ਕਾਨੂੰਨ ਬਣ ਗਿਆ ਸੀ ਕਿ ਪੰਜਾਬ ਵਿੱਚੋਂ ਪੰਜਾਬ ਪੁਲਿਸ ਦੀ ਜਿਹੜੀ ਜਿਹੜਾ ਪੁਲਿਸ ਕਲੀਅਰੈਂਸ ਸਰਟੀਫਿਕੇਟ ਆ, ਉਹ ਪੰਜਾਬ ਤੋਂ ਲੈਣ ਦੇ ਨਾਲ ਨਾਲ ਯੂਟੀ ਰਿਪੋਰਟ ਵੀ ਲੈਣੀ ਪੈਂਦੀ ਸੀ, ਯੂਨੀਅਨ ਟੈਰੀਟਰੀ ਦਾ, ਜਿਹਨੇ ਪਾਸਪੋਰਟ ਬਣਨ ਦੀ ਪ੍ਰਕਿਰਿਆ ਛੇ ਸੱਤ ਮਹੀਨੇ ਹੋਰ ਲੇਟ ਕਰ ਦਿੱਤੀ ਸੀ। ਪਹਿਲਾਂ ਤਾਂ ਰਿਪੋਰਟ ਦੋ ਚਾਰ ਮਹੀਨੇ ਦੇ ਵਿੱਚ ਆਉਂਦੀ ਸੀ, ਪੁਲਿਸ ਵਾਲਾ ਆਇਆ, ਅਗਲੇ ਨੇ ਪੰਜ ਸੌ ਹਜ਼ਾਰ ਰੁਪਈਆ ਲਿਆ, ਲੈ ਕੇ ਉਹਨੇ ਤੁਹਾਨੂੰ ਕਲੀਅਰ ਕਰ ਦਿੱਤਾ ਤੇ ਬਣ ਕੇ ਤੁਹਾਡਾ ਪਾਸਪੋਰਟ ਬਣ ਗਿਆ। ਪਰ ਉਦੋਂ ਛਿਆਸੀ ਦੇ ਮੈਨੂੰ ਲੱਗਦਾ ਜੂਨ ਜੁਲਾਈ ਤੱਕ ਸ਼ਾਇਦ ਇਹ ਇਹ ਕਾਨੂੰਨ ਆ ਗਿਆ ਸੀ ਵੀ ਯੂਟੀ ਰਿਪੋਰਟ ਵੀ ਨਾਲ ਚਾਹੀਦੀ, ਉਹਦੀ ਕਲੀਅਰੈਂਸ ਵੀ ਚਾਹੀਦੀ ਹੈ ਚੰਡੀਗੜ੍ਹ, ਕਿਉਂਕਿ ਯੂਨੀਅਨ ਟੈਰੀਟਰੀ ਹੈ। ਉਹਦੇ ਬਾਵਜੂਦ ਵੀ ਜਾਣੀ ਇੱਦਾਂ ਇੰਨੀ ਵੱਡੀ ਪੱਧਰ ਤੇ ਬੰਦੇ ਆ ਕੇ ਬਾਹਰ ਸੈਟਲ ਹੋਏ ਆ। ਤੇ ਇਸ ਕਰਕੇ ਅਸੀਂ ਇੱਕ ਪਾਸੇ ਹੋ ਕੇ ਜਿਹੜਾ ਨਜ਼ਰੀਆ ਦੇ ਰਹੇ ਹਾਂ ਵਾਰ-ਵਾਰ, ਸਾਡਾ ਕਹਿਣਾ ਇਹ ਆ ਕਿ ਆਉਣ ਵਾਲੀ ਪੀੜ੍ਹੀ ਨੂੰ ਜਿਹੜੇ ਅੱਸੀ ਤੋਂ ਲੈ ਕੇ ਜਿਹੜੀ ਅੱਸੀ ਤੋਂ ਬਾਅਦ ਦੇ ਜੰਮੇ ਆ, ਅੱਸੀ ਵਾਲੇ ਜਿਹੜੇ ਜੰਮੇ ਆ ਚੁਰਾਸੀ ਵਿੱਚ ਚਾਰ ਸਾਲ ਦੇ ਹੋਣਗੇ, ਉਹਨਾਂ ਨੂੰ ਤਾਂ ਹੋਸ਼ ਹੀ ਕੋਈ ਨਹੀਂ।
ਜਿਹੜੇ ਅੱਸੀ ਜੰਮੇ ਅੱਜ ਪੰਤਾਲੀ ਸਾਲ ਦੇ ਆ। ਇਹਦਾ ਮਤਲਬ ਪੰਤਾਲੀ ਸਾਲ ਤੋਂ ਘੱਟ ਉਮਰ ਦੇ ਜਿੰਨੇ ਵੀ ਹੈਗੇ ਆ, ਉਹਨਾਂ ਨੂੰ ਅਸਲੀਅਤ ਦਾ ਕੱਖ ਨਹੀਂ ਪਤਾ। ਹੁਣ ਤੁਸੀਂ ਅੰਦਾਜ਼ਾ ਲਾ ਲਿਓ ਕਿ ਖਾਲਿਸਤਾਨ ਦੀ ਗੱਲ ਕਰਨੇ ਵਾਲੇ, ਰੌਲਾ ਪਾਉਣੇ ਵਾਲੇ, ਭਿੰਡਰਾਂ ਦੀ ਭਿੰਡਰਾਂ ਵਾਲੇ ਦੀ ਸਪੋਰਟ ਕਰਨੇ ਵਾਲੇ ਕਿਹੜੇ ਬੰਦੇ ਆ। ਠੀਕ ਹੈ ਜੀ, ਹਾਂਜੀ।
ਨਹੀਂ, ਅਸੀਂ ਤਾਂ ਸਵਾਲ ਖੜੇ ਕਰ ਸਕਦੇ ਹਾਂ ਕਿ ਜੋ ਵੀ ਹਾਲੇ ਤੱਕ ਇਨਵੈਸਟੀਗੇਸ਼ਨ ਹੋਈ ਹੈ, ਚਾਹੇ ਜਰਨਲਿਸਟ ਲੈਵਲ ਤੇ ਹੋਈ, ਚਾਹੇ ਸਰਕਾਰ ਲੈਵਲ ਤੇ ਹੋਈ, ਉਹ ਪੂਰੇ ਤੱਥ ਨੂੰ ਐਕਸਪਲੇਨ ਨਹੀਂ ਕਰਦੇ, ਉਹ ਸੱਚਾਈ ਕੱਢ ਨਹੀਂ ਰਹੇ, ਵੈਦਰ ਜਾਣ ਕੇ ਨਹੀਂ ਕੱਢ ਰਹੇ ਜਾਂ ਛੁਪ।
ਨਹੀਂ, ਉਹ ਸਵਾਲ ਤਾਂ ਠੀਕ ਆ, ਪਰ ਸਵਾਲ ਦੇ ਵਿੱਚ ਤੁਹਾਡੀ ਗਰਾਊਂਡ ਤਾਂ ਠੀਕ ਹੋਵੇ ਨਾ। ਸਵਾਲ ਤੁਸੀਂ ਜਿਹੜੇ ਕਰਦੇ ਆ ਖੜੇ, ਉਹ ਤਾਂ ਉਹ ਤਾਂ ਗੱਲ ਸਮਝ ਪੈਂਦੀ ਆ, ਉਹਦੀ ਗਰਾਊਂਡ ਤੁਹਾਡੀ ਠੀਕ ਹੋਵੇ। ਜਿਹੜੀ ਗੱਲ ਇੱਕ ਜਗ੍ਹਾ ਮੰਨਦੇ, ਉਹਨੂੰ ਸਾਰੀ ਜਗ੍ਹਾ ਉੱਦਾਂ ਹੀ ਮੰਨੋ। ਜੇ ਸਰਕਾਰ ਨੂੰ ਅਤਿਆਚਾਰੀ ਮੰਨਦੇ ਅਸੀਂ, ਧੱਕੇ ਵਾਲੀ ਮੰਨਦੇ ਆ, ਤੇ ਸਾਰੀ ਜਗ੍ਹਾ ਮੰਨੋ। ਜੇ ਤੁਸੀਂ ਸਰਕਾਰ ਨੂੰ ਕਹਿੰਦੇ ਧੱਕਾ ਕਰਦੀ ਆ, ਫਿਰ ਇਹ ਵੀ ਮੰਨੋ ਵੀ ਜਿਹੜੇ ਪੁਲਿਸ ਵਾਲੇ ਨੇ ਤੁਹਾਨੂੰ ਸਬੂਤ ਦਿੱਤੇ ਆ, ਉਹ ਸਰਕਾਰ ਦੇ ਹੀ ਪਲਾਂਟ ਕੀਤੇ ਹੋਏ ਆ। ਜਿਨ੍ਹਾਂ ਨੇ ਤਲਵਿੰਦਰ Singh ਦਾ ਮੁਕਾਬਲਾ ਬਣਾਉਣ ਦੀ ਪਲਾਨ ਬਣਾ ਲਈ, ਉਹਨਾਂ ਨੇ ਨਾਲ ਹੀ ਇਹ ਪਲਾਨ ਵੀ ਬਣਾ ਦਿੱਤੀ ਵੀ ਪਿੱਛੇ ਇੰਨੇ ਇਹ ਇਹ ਚੀਜ਼ਾਂ ਰਹਿਣ ਦਿਓ ਤਾਂ ਕਿ ਜੇ ਕੋਈ ਇਨਕੁਆਰੀ ਕਰਨ ਆਵੇ ਤੇ ਉਹਨੂੰ ਆਹ ਆਹ ਖਬਰ ਮਿਲੇ ਤੇ ਉਹ ਲੈ ਕੇ ਭੱਜੇ ਬਾਹਰ ਨੂੰ। ਜੇ ਉਹਨੂੰ ਕਰਪਟ ਮੰਨਣਾ ਤਾਂ ਸਾਰੀ ਜਗ੍ਹਾ। ਤੁਸੀਂ ਇਹ ਕਹਿੰਦੇ ਵੀ ਉਹਨੂੰ ਮਾਰਨ ਦਾ ਫੈਸਲਾ ਉਹਨਾਂ ਦਾ ਇਦਾਂ ਹੋਇਆ, ਪਰ ਆ ਜਿਹੜੀ ਸਾਨੂੰ ਚੀਜ਼ ਮਿਲੀ ਆ, ਸਾਨੂੰ ਸੱਚ ਮਿਲੀ ਆ। ਪੁਲਿਸ ਪੰਜਾਬ ਦੀ ਝੂਠ ਬੋਲਦੀ ਆ, ਅਤਿਆਚਾਰੀ ਆ, ਪਰ ਜਿਹੜਾ ਬੰਦਾ ਸਾਡੇ ਟੱਚ ਵਿੱਚ ਆਇਆ ਨਾ, ਇਹ ਸਾਨੂੰ ਕ੍ਰਿਸ਼ਨ ਦਾ ਰੂਪ ਮਿਲਿਆ, ਇਹ ਸੱਚ ਦੱਸਦਾ ਹੈ। ਨਹੀਂ।